ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਹਫਤਾ, ਨਵਾਂ ਦਿਨ, ਨਵੀਂ ਵੀਡੀਓ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਸਵਾਗਤ ਕਰਦਾ। ਤੇ ਅੱਜ ਬਹੁਤ ਕੰਮ ਦੀ ਜਾਣਕਾਰੀ ਆ ਤੁਹਾਡੇ ਲਈ, ਖਾਸ ਤੌਰ ਤੇ ਜੇ ਤੁਸੀਂ ਨਵੇਂ ਯੂਟਿਊਬਰ ਹੋ ਜਾਂ ਤੁਹਾਨੂੰ ਕਾਫੀ ਚਿਰ ਹੋ ਵੀ ਗਿਆ ਕੰਮ ਕਰਦਿਆਂ ਨੂੰ ਤੇ ਤੁਹਾਡਾ ਚੈਨਲ ਵਧੀਆ ਗਰੋ ਹੋ ਵੀ ਰਿਹਾ, ਤਾਂ ਵੀ ਇਸ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ ਜੋ ਮੈਂ ਅੱਜ ਦਾ ਟਾਈਟਲ ਲਿਖਿਆ। ਕਿਹੜੀ ਗੱਲ ਆ ਉਹ ਮੈਂ ਤੁਹਾਨੂੰ ਦੱਸਦਾ। ਤੇ ਮਤਲਬ ਅੱਜ ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਆ Averave View Duration ਦੀ, ਜਿਹੜੀ YouTube ਤੇ ਬਹੁਤ ਮਾਇਨੇ ਰੱਖਦੀ ਆ ਚੀਜ਼ ਇਹ। ਮੈਂ ਤੁਹਾਨੂੰ ਨਾ ਦੱਸਦਾ ਡਿਟੇਲ ਦੇ ਵਿੱਚ। ਹੁਣ ਮੰਨ ਲਓ ਤੁਸੀਂ ਚੈਨਲ ਬਣਾ ਲਿਆ ਜੀ ਇੱਕ, ਠੀਕ ਹੈ, ਚੈਨਲ ਦੇ ਉੱਤੇ ਤੁਸੀਂ ਵੀਡੀਓਜ਼ ਪਾਤੀਆਂ ਜੀ, ਵੀਹ ਵੀਡੀਓਜ਼ ਪਾਤੀਆਂ ਜਾਂ ਪੰਜਾਹ ਵੀਡੀਓਜ਼ ਪਾਤੀਆਂ, ਮਤਲਬ ਕਿ ਵੀਹ ਤੋਂ ਲੈ ਕੇ ਪੰਜਾਹ ਜਾਂ ਇਸ ਤੋਂ ਥੋੜਾ ਬਹੁਤਾ ਅੱਗੇ ਪਿੱਛੇ ਤੁਸੀਂ ਵੀਡੀਓਜ਼ ਪਾਤੀਆਂ ਤੇ ਤੁਹਾਡੇ ਚੈਨਲ ਤੇ ਵਿਊਜ਼ ਵੀ ਆਉਣ ਲੱਗ ਗਏ। ਮੰਨ ਲਓ ਤੁਸੀਂ ਇੱਕ ਵੀਡੀਓ ਪਾਈ ਜੀ ਦਸ ਮਿੰਟ ਦੀ, ਕੋਈ ਵੀ ਵੀਡੀਓ ਜੋ ਵੀ ਤੁਹਾਡਾ ਕੰਟੈਂਟ ਹੁੰਦਾ ਵਾ, ਉਹਦੇ ਤੇ ਵਿਊ ਆ ਗਏ ਜੀ ਇੱਕ ਲੱਖ ਪਲੱਸ ਜਾਂ ਪੰਜ ਲੱਖ ਪਲੱਸ, ਜਾਂ ਹੋ ਸਕਦਾ ਇਸ ਤੋਂ ਵੀ ਜ਼ਿਆਦਾ, ਹੋ ਸਕਦਾ ਮਿਲੀਅਨ ਤੱਕ ਵੀ ਤੁਹਾਡੀ ਵੀਡੀਓ ਪਹੁੰਚ ਗਈ ਹੋਵੇ, ਠੀਕ ਹੈ ਜੀ। ਹੁਣ ਇੱਕ ਵੀਡੀਓ ਦਸ ਮਿੰਟ ਦੀ ਤੁਹਾਡੀ ਇੱਕ ਲੱਖ ਪੰਜ ਲੱਖ ਵਿਊ ਲੈ ਗਈ। ਇੱਕ ਵੀਡੀਓ ਤੁਸੀਂ ਕੋਈ ਪਾਈ ਐਵੇਂ ਹੀ ਟਾਈਮ ਘੱਟ ਦੀ, ਤੇ ਦੋ ਮਿੰਟ ਲਾ ਲਓ, ਚਲੋ ਦੋ ਮਿੰਟ ਦੀ ਵੀਡੀਓ ਪਾਈ, ਉਹਦੇ ਤੇ ਵੀ ਵਿਊ ਆ ਗਏ ਪੰਜ ਲੱਖ, ਦਸ ਲੱਖ, ਮਤਲਬ ਕਿ ਇੱਕ ਮਿਲੀਅਨ ਤੱਕ ਵੀ ਆ ਗਈ। ਹੁਣ ਇੱਕ ਵੀਡੀਓ ਆ ਜੀ ਦਸ ਮਿੰਟ ਦੀ, ਉਹ ਵੀ ਵਾਇਰਲ ਹੋ ਗਈ, ਦੋ ਮਿੰਟ ਦੀ ਵੀਡੀਓ ਆ ਉਹ ਵੀ ਵਾਇਰਲ ਹੋ ਗਈ, ਜਾਂ ਇੱਕ ਦੋ ਵੀਡੀਓਜ਼ ਤੁਹਾਡੇ ਚੈਨਲ ਤੇ ਹੋਰ ਸੀ ਉਹ ਵੀ ਵਾਇਰਲ ਹੋ ਗਈਆਂ, ਮੰਨ ਲਓ ਕੋਈ ਪੰਜ ਮਿੰਟ ਦੀ ਸੀ, ਸੱਤ ਮਿੰਟ ਦੀ ਸੀ, ਠੀਕ ਹੈ। ਹੁਣ ਜਿਹੜੀ ਦੋ ਮਿੰਟ ਦੀ ਵੀਡੀਓ ਆ ਉਹਦੇ ਤੇ ਮੰਨ ਲਓ ਕਿ ਜਿਹੜੀ ਵੀ ਆਡੀਅੰਸ ਆਈ ਦੇਖਣ, ਉਹਨਾਂ ਨੇ ਡੇਢ ਮਿੰਟ ਤੁਹਾਡੀ ਵੀਡੀਓ ਦੇਖ ਲਈ, ਤਾਂ ਉਹਦੀ ਜਿਹੜੀ ਮੈਂ Averave View Duration ਦੀ ਗੱਲ ਕਰਦਾ ਉਹ ਹੋ ਗਈ ਜੀ ਪਚੱਤਰ ਪਰਸੈਂਟ, ਠੀਕ ਹੈ। ਮਤਲਬ ਜੇ ਦੋ ਮਿੰਟ ਦੀ ਵੀਡੀਓ ਲੋਕਾਂ ਨੇ ਡੇਢ ਮਿੰਟ ਦੇਖੀ ਤਾਂ ਪਝੱਤਰ ਪਰਸੈਂਟ ਦੇ ਨੇੜੇ ਤੇੜੇ ਲੋਕ ਤੁਹਾਡੀ ਵੀਡੀਓ ਤੇ ਰੁਕੇ। ਇਹ ਹੋ ਗਈ ਜੀ Averave View Duration, ਠੀਕ ਹੈ। ਤਾਂ ਇਹ ਵੀਡੀਓ ਤੁਹਾਡੀ ਵਧੀਆ ਮੰਨੀ ਜਾਊਗੀ ਕਿ ਲੋਕੀ ਆਏ, ਉਹਨਾਂ ਨੇ ਕਲਿੱਕ ਕੀਤਾ ਤੇ ਟਾਈਮ ਵੀ ਜਿਹੜਾ ਬਿਤਾਇਆ, ਤੇ YouTube ਤੁਹਾਡੀ ਵੀਡੀਓ ਨੂੰ ਹੋਰ ਅੱਗੇ ਸੁਜੈਸਟ ਕਰੂਗਾ ਲੋਕਾਂ ਨੂੰ, ਠੀਕ ਹੈ। ਹੁਣ ਇੱਕ ਵੀਡੀਓ ਆ ਜੀ ਦਸ ਮਿੰਟ ਦੀ, ਦਸ ਮਿੰਟ ਦੀ ਵੀਡੀਓ ਜੇ ਮੰਨ ਲਓ ਉਹ 'ਤੇ ਵਿਊ ਆ ਗਏ, ਪਰ ਉਹਦੀ ਜਿਹੜੀ ਐਵਰੇਜ ਵਿਊ ਲੋਕਾਂ ਨੇ ਢਾਈ ਮਿੰਟ ਤੁਹਾਡੀ ਵੀਡੀਓ ਦੇਖੀ ਹੈ ਦਸ ਮਿੰਟ ਦੀ, ਤਾਂ Averave View Duration ਆ ਜਿਹੜੀ ਉਹਦੀ ਪੱਚੀ ਪਰਸੈਂਟ ਹੋਈ, ਪਰ ਫਿਰ ਵੀ ਵਿਊਜ਼ ਆ ਗਏ, ਚਲੋ ਠੀਕ ਹੈ। ਪਰ ਜਿਹੜਾ ਆਹ ਪੱਚੀ ਪਰਸੈਂਟ ਆ ਨਾ, ਇਹ ਤੁਹਾਡੇ ਲਈ ਖਤਰੇ ਦੀ ਘੰਟੀ ਆ ਤੁਹਾਡੇ ਚੈਨਲ ਲਈ।
ਸਮਝ ਰਹੇ ਹੋ? ਮਤਲਬ ਇੰਨਾ ਕੋਈ ਬਹੁਤਾ ਡਰਨ ਵਾਲੀ ਗੱਲ ਨਹੀਂ, ਮੈਂ ਇਹ ਕਹਿ ਰਿਹਾ ਵੀ ਇਸ ਚੀਜ਼ ਦਾ ਖਿਆਲ ਰੱਖਿਓ। ਮੇਰੀ ਇਹ ਸੁਜੈਸ਼ਨ ਆ ਕਿ ਦਸ ਮਿੰਟ ਦੀ ਵੀਡੀਓ ਤੇ ਲੋਕੀ ਢਾਈ ਮਿੰਟ ਕਿਉਂ ਰੁਕੇ, ਇਹਦੀ ਜਿਹੜੀ Averave View Duration ਆ ਘੱਟੋ ਘੱਟ ਪੰਜਾਹ ਪਰਸੈਂਟ ਤਾਂ ਹੋਵੇ। ਇਹ ਤੁਸੀਂ ਕੋਸ਼ਿਸ਼ ਕਰਨੀ ਆ ਕਿ ਪੰਜ ਮਿੰਟ ਤੋਂ ਉੱਤੇ ਤੁਹਾਡੀ ਜੇ ਦਸ ਮਿੰਟ ਦੀ ਕੋਈ ਵੀਡੀਓ ਬਣਾ ਰਹੇ ਹੋ, ਲੋਕੀ ਜ਼ਰੂਰ ਰੁਕਣ, ਠੀਕ ਹੈ। ਉੱਥੇ ਭਾਵੇਂ ਵਿਊ ਥੋੜ੍ਹੇ ਬਹੁਤੇ ਘੱਟ ਵੀ ਹੋਣਗੇ ਤਾਂ ਵੀ ਚੱਲ ਜਾਣਗੇ, ਬਟ Averave View Duration ਆ ਜਿਹੜੀ ਉਹ ਹੋਣੀ ਜ਼ਿਆਦਾ ਜ਼ਰੂਰੀ ਆ। ਹੁਣ ਮੰਨ ਲਓ ਚਲੋ ਇਹ ਵੀਡੀਓ ਛੋਟੀ ਸੀ, ਇਹਦੇ ਤੇ Averave View Duration ਤਾਂ ਜ਼ਿਆਦਾ ਆ ਗਈ। ਇਹ ਵੀਡੀਓ ਲੰਮੀ ਆ, ਇਹਦੇ ਤੇ ਜਿਹੜੀ Averave View Duration ਆ ਉਹ ਤਾਂ ਘੱਟ ਆ ਰਹੀ ਆ। ਇਹ ਇੱਕ ਕੁਦਰਤੀ ਗੱਲ ਆ, ਸਾਰਿਆਂ ਨਾਲ ਹੁੰਦਾ, ਵੱਡੇ ਵੱਡੇ ਚੈਨਲਸ ਨਾਲ ਇੱਦਾਂ ਹੁੰਦਾ ਵਾ। ਹੁਣ ਤੁਹਾਡਾ ਜਿਹੜਾ ਚੈਨਲ ਆ, ਜਿਵੇਂ ਆ ਮੇਰਾ ਚੈਨਲ ਚੱਲ ਰਿਹਾ ਵਾ ਕਿ ਕਿਸੇ ਤੇ ਲੱਖ ਵਿਊ ਆ ਗਿਆ, ਪਰ ਕਿਸੇ ਤੇ ਹਜ਼ਾਰ ਆ ਰਿਹਾ, ਕਿਸੇ ਤੇ ਦੋ ਹਜ਼ਾਰ, ਕਿਸੇ ਤੇ ਪੰਜ ਹਜ਼ਾਰ, ਕਿਸੇ ਤੇ ਦਸ ਹਜ਼ਾਰ, ਇੱਦਾਂ ਐਵਰੇਜ ਚੱਲ ਰਹੀ ਆ। ਤੇ ਮੈਨੂੰ ਵੀ ਇਸ ਗੱਲ ਦਾ ਗੱਲ ਦਾ ਹੁਣ ਖਿਆਲ ਰੱਖਣ ਦੀ ਲੋੜ ਆ ਤੇ ਤੁਹਾਨੂੰ ਵੀ, ਜੇ ਤੁਹਾਡਾ ਚੈਨਲ ਵੀ ਕੋਈ ਇੱਦਾਂ ਚੱਲ ਰਿਹਾ ਵਾ ਕਿ ਇੱਕ ਦੋ ਵੀਡੀਓਜ਼ ਵਾਇਰਲ ਹੋ ਗਈਆਂ, ਪੰਜ ਵੀਡੀਓ ਵਾਇਰਲ ਹੋ ਗਈਆਂ, ਪਰ ਬਾਕੀ ਤੇ ਐਵਰੇਜ ਤੁਹਾਨੂੰ ਇੰਨੀ ਆ ਰਹੀ ਆ, ਤਾਂ Averave View Duration ਤੇ ਆਪਾਂ ਨੂੰ ਬਹੁਤ ਕੰਮ ਕਰਨਾ ਪੈਣਾ ਕਿ ਹੁਣ ਜਿਹੜੀ ਵੀ ਵੀਡੀਓ, ਜ਼ਰੂਰੀ ਨਹੀਂ ਕਿ ਵਾਇਰਲ ਹੋ ਗਈ ਤਾਂ ਤੁਹਾਡਾ ਚੈਨਲ ਆ ਜਿਹੜਾ ਹਮੇਸ਼ਾ ਉਹ ਰੀਚ ਉਹਦੀ ਬਣੀ ਰਹੂਗੀ। ਹੋ ਸਕਦਾ ਕਿ ਤੁਹਾਡੀ Averave View Duration ਜੇ ਸਾਰੀਆਂ ਵੀਡੀਓਜ਼ ਦੇ ਉੱਤੇ ਇੰਨੀ ਹੀ ਆ ਰਹੀ ਆ, ਕਿਸੇ ਤੇ ਪੰਦਰਾਂ ਪਰਸੈਂਟ ਆ ਗਈ, ਕਿਸੇ ਤੇ ਵੀਹ ਪਰਸੈਂਟ ਆ ਗਈ, ਪਰ ਵਿਊਜ਼ ਆ ਰਹੇ ਨੇ, ਤਾਂ ਕੱਲ੍ਹ ਨੂੰ YouTube ਤੁਹਾਡੇ ਵਿਊਜ਼ ਵੀ ਰੋਕ ਸਕਦੀ ਆ। ਠੀਕ ਆ ਜੀ। ਨਿਚੋੜ ਕੀ ਨਿਕਲਦਾ? ਨਿਚੋੜ ਇੰਨਾ ਨਿਕਲਦਾ ਕਿ ਵੀਡੀਓ ਦੀ ਲੈਂਥ ਜਿੰਨੀ ਮਰਜ਼ੀ ਰੱਖੋ, ਭਾਵੇਂ ਦਸ ਮਿੰਟ ਰੱਖੋ, ਭਾਵੇਂ ਪੰਦਰਾਂ ਮਿੰਟ ਰੱਖੋ, ਪਰ ਵੀਡੀਓ ਇੰਨੀ ਕੁ ਇੰਟਰਸਟਿੰਗ ਬਣਾਈਏ ਆਪਾਂ ਕਿ ਲੋਕੀ ਅੱਧੀ ਵੀਡੀਓ ਤਾਂ ਘੱਟੋ ਘੱਟ ਜ਼ਰੂਰ ਦੇਖਣ। ਇਹ ਨਹੀਂ ਕਿ ਲੋਕਾਂ ਨੇ ਪਹਿਲਾਂ ਇੱਕ ਮਿੰਟ ਲਾਇਆ, ਦੋ ਮਿੰਟ ਲਾਏ, ਲੱਗਿਆ ਯਾਰ ਬੋਰਿੰਗ ਆ, ਅੱਗੇ ਕੁਛ ਹੈ ਨਹੀਂ ਗਾ ਖਾਸ ਇਸ ਵੀਡੀਓ 'ਚ, ਤੇ ਬੰਦ ਕਰਤੀ। ਜ਼ਿਆਦਾਤਰ ਲੋਕਾਂ ਨੇ, ਮਤਲਬ ਬੰਦ ਕਰਨ ਵਾਲੇ ਲੋਕ ਤਾਂ ਆਉਂਦੇ ਹੀ ਨੇ ਸਾਰੇ, ਤੁਹਾਡੀ ਵੀਡੀਓ ਪੂਰੀ ਨਹੀਂ ਦੇਖ ਕੇ ਜਾਂਦੇ, ਪਰ ਜ਼ਿਆਦਾ ਲੋਕ ਆਪਾਂ ਕੋਸ਼ਿਸ਼ ਕਰਨੀ ਆ ਕਿ ਰੁਕਣ ਵੀਡੀਓ ਤੇ, ਮਤਲਬ ਜ਼ਿਆਦਾ ਉਹ ਗਿਣਤੀ ਨਾ ਹੋਵੇ ਵੀ ਸਾਰੇ ਛੱਡ ਕੇ ਜਾਈ ਜਾਣ। ਸੋ ਇਸ ਤਰ੍ਹਾਂ ਦੀ ਵੀਡੀਓ ਆਪਾਂ ਨੂੰ ਬਣਾਉਣੀ ਪੈਣੀ ਆ। ਕਹਿਣ ਦਾ ਮਤਲਬ ਆ ਕਿ ਸਾਨੂੰ ਆਪਣੀ ਵੀਡੀਓ ਦੇ ਵਿੱਚ ਇੰਟਰਸਟ ਆ ਜਿਹੜਾ ਉਹ ਪੂਰਾ ਭਰਨਾ ਪੈਣਾ, ਜੇ ਤੁਹਾਨੂੰ ਵਿਊਜ਼ ਆ ਵੀ ਰਹੇ ਨੇ ਤਾਂ ਵੀ, ਜੇ ਨਹੀਂ ਵੀ ਆ ਰਹੇ ਤਾਂ ਵੀ। ਜੇ ਤੁਹਾਨੂੰ ਵਿਊਜ਼ ਆਉਣ ਲੱਗ ਗਏ ਤਾਂ ਢਿੱਲੇ ਨਾ ਪਿਓ, ਇਹ ਨਾ ਸੋਚਿਓ ਕਿ ਹੁਣ ਵਿਊਜ਼ ਆਉਣ ਲੱਗ ਗਏ ਜੋ ਮਰਜ਼ੀ ਕਰੀ ਜਾਈਏ। ਨਹੀਂ, ਤੁਹਾਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਆ। ਆਪਣੀ ਵੀਡੀਓਜ਼ ਨੂੰ ਇੰਨਾ ਕੁ ਇੰਟਰਸਟਿੰਗ ਬਣਾਓ ਕਿ ਲੋਕ ਅੱਧੀ ਵੀਡੀਓ ਤੁਹਾਡੀ ਜ਼ਰੂਰ ਦੇਖਣ ਤੇ Averave View Duration ਤੁਹਾਡੀ ਵਧੀਆ ਆਵੇ ਤੇ ਤੁਹਾਡਾ ਚੈਨਲ ਆ ਜਿਹੜਾ ਉਹ ਰੈਗੂਲਰ ਚੱਲਦਾ ਰਹੇ ਤੇ ਤੁਸੀਂ ਬਹੁਤ ਜ਼ਿਆਦਾ ਤਰੱਕੀ ਕਰੋ। ਸੋ ਇੰਨੀ ਕੁ ਜਿਹੜੀ ਇਨਫੋਰਮੇਸ਼ਨ, ਇੰਨੀ ਕੁ ਸਲਾਹ ਅੱਜ ਦੀ ਵੀਡੀਓ 'ਚ ਤੁਹਾਨੂੰ ਦੇਣੀ ਸੀ। ਕਿਵੇਂ ਲੱਗੀ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਬਹੁਤ ਬਹੁਤ ਧੰਨਵਾਦ, ਅਗਲੀ ਵੀਡੀਓ 'ਚ ਜਲਦੀ ਮਿਲਦਾ।